ਬੀਤੇ ਦਿਨ ਲੁਧਿਆਣਾ ਵਿਖੇ ਇੱਕ ਮਸੀਹ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਾਸਟਰ ਸਾਹਿਬਾਨ ਅਤੇ ਸੰਗਤਾਂ ਹਾਜ਼ਰ ਸਨ। ਇਸ ਮੌਕੇ ਕ੍ਰਿਸ਼ਚਨ ਪੀਸ ਕੌਂਸਲ ਆਫ ਇੰਡੀਆ ਦੇ ਚੇਅਰਮੈਨ ਬਿਸ਼ਪ ulfat Raj ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਮੁੱਖ ਪ੍ਰਬੰਧਕ ਪਾਸਟਰ ਨਸੀਬ ਵੱਲੋਂ ਬਿਸ਼ਪ ulfat Raj ਜੀ ਦਾ ਭਾਰੀ ਸਵਾਗਤ ਕੀਤਾ ਗਿਆ। ਇਸ ਮੌਕੇ ਕ੍ਰਿਸ਼ਚਨ ਪੀਸ ਕੌਂਸਲ ਆਫ ਇੰਡੀਆ ਦੇ ਚੇਅਰਮੈਨ ਬਿਸ਼ਪ ulfat Raj ਜੀ ਵੱਲੋਂ ਪਾਸਟਰ ਆਰਡੀਨੇਸ਼ਨ ਵੀ ਦਿੱਤੇ ਗਏ।
ਅੱਜ ਤੇਰੇ ਆਤਮਾ ਦੇ ਦੁਆਰਾ ਰੈਵਰੈਂਡ ਦਾ ਇਹਨਾਂ ਨੂੰ ਮਸਹ ਦੇਣਾ ਹਾਂ ਔਰ ਕ੍ਰਿਸਚਨ ਪੀਸ ਕੌਂਸਲ ਇੰਡੀਆ ਵੱਲੋਂ ਪੰਜਾਬ ਦਾ ਚੇਅਰਮੈਨ ਹੋਣ ਦਾ ਮਸਹ ਦੇਣਾ ਹਾਂ। ਇਹਨਾਂ ਨੂੰ ਵੱਡੀ ਬਰਕਤ ਦੇ। ਔਰ ਇਸ ਤਰ੍ਹਾਂ ਖੁਦਾ ਯਿਸੂ ਮਸੀਹ ਜੋ ਤੇਰੇ ਬਹੁਤ ਵਧੀਆ ਪਾਸਟਰ ਆ ਜੋਸਫ ਡੀਨ ਜੀ, ਇਹਨਾਂ ਨੂੰ ਮੈਂ ਰੈਵਰੈਂਡ ਦਾ ਅਹੁਦਾ ਦੇਣਾ ਹਾਂ, ਤੇਰਾ ਦਾਸ ਹੋ ਬਿਸ਼ਪ ਹੋਣ ਦੇ ਨਾਤੇ, ਔਰ ਜ਼ਿਲ੍ਹਾ ਲੁਧਿਆਣਾ ਦਾ ਇਹਨਾਂ ਨੂੰ ਚੇਅਰਮੈਨ ਨਿਯੁਕਤ ਕਰਦਾ ਹਾਂ। ਪ੍ਰਭੂ ਇਹਨਾਂ ਨੂੰ ਵੱਡੀ ਬਰਕਤ ਦੇ, ਇਹਨਾਂ ਦੋਵਾਂ ਤੇਰੇ ਬੱਚਿਆਂ ਦੁਆਰਾ ਵੱਡੀ ਆਸ਼ੀਸ਼ ਹੋਵੇ, ਵੱਡੀ ਬਰਕਤ ਹੋਵੇ ਔਰ ਇਹਨਾਂ ਦੇ ਜੀਵਨ ਤੇਰੇ ਨਾਲ ਮਹਿਮਾ ਵਧੇ। ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਅਸੀਂ ਉਹਦੇ ਵਿੱਚ ਬਹੁਤ ਸਾਰੇ ਸੇਵਕਾਂ ਨੂੰ ਮਿਸ਼ਨ ਵੱਲੋਂ ਅਹੁਦਾ ਵੀ ਦਿੰਦੇ ਹਾਂ, ਜਿਸ ਤਰ੍ਹਾਂ ਯਿਸੂ ਰਾਜਿਆਂ ਦਾ ਰਾਜਾ ਤੇ ਪ੍ਰਭੂ ਦਾ ਪ੍ਰਭੂ ਹੈ। ਔਰ ਉਸੇ ਤਰ੍ਹਾਂ ਅੱਜ ਅਸੀਂ ਕ੍ਰਿਸਚਨ ਪੀਸ ਕੌਂਸਲ ਇੰਡੀਆ ਵੱਲੋਂ ਸਾਡੇ ਪਾਸਟਰ ਨਸੀਬ ਸਿੰਘ ਜੀ, ਅਸੀਂ ਇਹਨਾਂ ਨੂੰ ਪੰਜਾਬ ਦੇ ਚੇਅਰਮੈਨ ਬਣਾਵਾਂਗੇ। ਹਾਲੇਲੂਇਆ। ਔਰ ਸਾਡੇ ਪਾਸਟਰ ਜੋਸਫ ਜੀ ਹੈ, ਇਹਨਾਂ ਨੂੰ ਲੁਧਿਆਣੇ ਜ਼ਿਲ੍ਹੇ ਦੇ ਅਸੀਂ ਚੇਅਰਮੈਨ ਬਣਾਵਾਂਗੇ। ਤੁਹਾਨੂੰ ਪਤਾ ਹੋਣਾ ਚਾਹੀਦਾ ਆ, ਇਹ ਕੌਂਸਲਰ ਵੀ ਜਿੱਤਦਾ ਤੇ ਉਹਨੂੰ ਸਰਟੀਫਿਕੇਟ ਸਰਕਾਰ ਦਿੰਦੀ ਏ, ਉਹ ਮੇਅਰ ਵੀ ਬਣ ਸਕਦਾ ਕੌਂਸਲਰ। ਇੱਕ ਐਮਐਲਏ ਜਿੱਤਦਾ, ਜਦੋਂ ਜਿੱਤਦਾ, ਹੁਣ ਵੋਟਾਂ ਬਣੀ, ਐਮਪੀ ਜਿੱਤਣਾ ਜਿਹਨੇ, ਉਹਨੂੰ ਡੀਸੀ ਨੇ ਸਰਟੀਫਿਕੇਟ ਦੇਣਾ ਵੀ ਤੂੰ ਐਮਪੀ ਜਿੱਤ ਗਿਆ, ਉਹ ਪ੍ਰਧਾਨ ਮੰਤਰੀ ਬਣ ਸਕਦਾ ਹੈ। ਇਹ ਐਨੀਵਨ ਕੋਈ ਵੀ ਐਮਪੀ ਪ੍ਰਧਾਨ ਮੰਤਰੀ ਬਣ ਜਾਂਦਾ, ਪੂਰੇ ਦੇਸ਼ ਨੂੰ ਚਲਾਉਂਦਾ ਹੈ। ਔਰ ਪ੍ਰਧਾਨ ਮੰਤਰੀ ਜਦੋਂ ਬਣਦਾ, ਜਦੋਂ ਸਹੁੰ ਖਾਂਦਾ, ਉਹਨੂੰ ਰਾਸ਼ਟਰਪਤੀ ਸਹੁੰ ਖਵਾਉਂਦਾ ਹੈ, ਯਾਨੀ ਕਿ ਉਹਨੂੰ ਮਸਹ ਰਾਸ਼ਟਰਪਤੀ ਕਰਦਾ ਹੈ। ਤੇ ਰਾਸ਼ਟਰਪਤੀ ਜਦੋਂ ਕੋਈ ਬਣਦਾ ਆ, ਹਰ ਦੇਸ਼ ਦੀ ਸਭ ਤੋਂ ਸੁਪਰੀਮ ਜਿਹੜੀ ਕੁਰਸੀ ਹੁੰਦੀ ਹੈ ਰਾਸ਼ਟਰਪਤੀ ਹੁੰਦੀ ਹੈ। ਰਾਸ਼ਟਰਪਤੀ ਜਦੋਂ ਸਹੁੰ ਖਾਂਦਾ, ਉਹਨੂੰ ਵੀ ਕਿਸੇ ਤੋਂ ਮਸਹ ਲੈਣਾ ਪੈਂਦਾ ਆ। ਕਈ ਵਾਰ ਸੱਜੇ ਹੀ ਸੋਚਦੇ ਮਸਹ ਹੀ ਕਿਉਂ ਲਈਏ, ਤੁਹਾਨੂੰ ਪਤਾ ਹੋਣਾ ਚਾਹੀਦਾ। ਰਾਸ਼ਟਰਪਤੀ ਵੀ ਜਦੋਂ ਸਹੁੰ ਖਾਂਦਾ, ਉਹਨੂੰ ਸੁਪਰੀਮ ਕੋਰਟ ਦਾ ਜਿਹੜਾ ਚੀਫ ਜਸਟਿਸ ਹੈ ਉਹ ਸਹੁੰ ਖਵਾਉਂਦਾ ਆ, ਉਹ ਯਾਨੀ ਕਿ ਉਹਨੂੰ ਮਸਹ ਕਰਦਾ ਇੱਕ ਤਰ੍ਹਾਂ ਨਾਲ। ਇਸ ਕਰਕੇ ਤੁਹਾਨੂੰ ਪਤਾ ਆ, ਸੰਤ ਜੀ ਖੜੇ ਜੀ, ਯਿਸੂ ਮਸੀਹ ਨੇ ਵੀ ਜਦੋਂ ਬਪਤਿਸਮਾ ਲੈਣ ਗਿਆ ਤੇ ਯੂਹੰਨਾ ਨੇ ਕਿਹਾ, ਯੂਹੰਨਾ ਨੇ ਕਿਹਾ ਕਿ ਪ੍ਰਭੂ ਜੀ ਮੈਨੂੰ ਤਾਂ ਤੇਰੇ ਤੋਂ ਬਪਤਿਸਮਾ ਲੈਣ ਦੀ ਲੋੜ ਆ। ਯਿਸੂ ਮਸੀਹ ਨੇ ਕਿਹਾ ਨਹੀਂ, ਇਹ ਇਸ ਤਰ੍ਹਾਂ ਹੀ ਰਸਮ ਚੱਲਣੀ ਏ। ਯਿਸੂ ਮਸੀਹ ਰੱਬ ਸੀ, ਖੁਦਾ ਸੀ, ਪਰਮੇਸ਼ਰ ਸੀ, ਫਿਰ ਵੀ ਉਹਨੇ ਯਿਸੂ ਮਸੀਹ ਤੋਂ ਬਪਤਿਸਮਾ ਲਿਆ। ਐਜ਼ ਏ ਬਿਸ਼ਪ ਮੈਂ ਅਠਾਈ ਅੱਠ ਸੌ ਦੇ ਕਰੀਬ ਪਾਸਟਰ ਸਾਡੇ ਨਾਲ ਜੁੜੇ ਜਿਨ੍ਹਾਂ ਨੂੰ ਮੈਂ ਆਰਡੀਨੇਸ਼ਨ ਦਿੱਤਾ ਹੈ ਜਾਂ ਅਧਿਕਾਰ ਦੇਣਾ ਹਾਂ।
ਕਿਉਂਕਿ ਬਾਈਬਲ 'ਚ ਲਿਖਿਆ ਆ, ਪਝੱਤਰ ਜ਼ਬੂਰ 'ਚ, ਉੱਚਾ ਹੋਣਾ ਨਾ ਚੜ੍ਹਦੇ ਤੋਂ ਨਾ ਲਹਿੰਦੇ ਆ, ਪਰਮੇਸ਼ਰ ਦੇ ਵੱਲੋਂ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਆ, ਜੋ ਮੈਂ ਤੁਹਾਨੂੰ ਦੱਸਿਆ ਵੀ ਰੱਬ ਦੇ ਵਿੱਚ ਵੀ ਡਿਗਰੀਆਂ, ਅਹੁਦੇ ਆ। ਤੁਸੀਂ ਬੈਠ ਜਾਈਏ ਸਰ, ਤੁਸੀਂ ਸਭ ਬੈਠ ਜਾਈਏ, ਸ਼ਾਂਤੀ ਨਾਲ ਗੱਲ ਸੁਣੀਏ। ਮੇਰੀ ਗੱਲ ਦਾ ਜਵਾਬ ਵੀ ਦੇਣਾ ਹੈ। ਯਿਸੂ ਮਸੀਹ ਜਦੋਂ ਆਇਆ ਸੀ, ਲੇਲਾ ਬਣ ਕੇ ਆਇਆ। ਯੂਹੰਨਾ ਇੱਕ ਦੀ ਉਨੱਤੀ ਚ ਲਿਖਿਆ ਆ, ਯੂਹੰਨਾ ਨੇ ਕਿਹਾ, ਵੇਖੋ ਪਰਮੇਸ਼ਰ ਦਾ ਲੇਲਾ ਜਿਹੜੇ ਸਾਰੇ ਜਗਤ ਨੂੰ ਚੁੱਕ ਕੇ ਲੈ ਜਾਂਦਾ ਹੈ। ਹੁਣ ਉਹਨੇ ਲੇਲਾ ਬਣ ਕੇ, ਫਿਰ ਲੇਲਾ ਬਣ ਕੇ ਆਉਣਾ ਹੈ? ਨਹੀਂ, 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 ਸ਼ੇਰ ਬਣ ਕੇ, ਬੱਬਰ ਸ਼ੇਰ। ਹਾਲੇਲੂਇਆ। ਯਿਸੂ ਮਸੀਹ ਉਹਦੇ ਚਰਨੀ ਚ ਆਏ, ਉਹਨੇ ਉਹਨੇ ਅੱਧ ਸਮਾਨ ਚ ਆਉਣਾ ਹੈ, ਯਾਨੀ ਕਿ ਰੱਬ ਸਮੇਂ ਨਾਲ ਉੱਚਿਆ ਕਰਦਾ ਹੈ। ਸੋ ਸਾਡੇ ਬੜੇ ਸੀਨੀਅਰ ਪਾਸਟਰ ਹੈ, ਪਾਸਟਰ ਨਸੀਬ ਜੀ ਔਰ ਪਾਸਟਰ ਡੀਨ ਜੀ, ਜੋਸਫ ਡੀਨ ਜੀ। ਅੱਜ ਅਸੀਂ ਇਹਨੂੰ ਰੈਵਰੈਂਡ ਦਾ ਅਹੁਦਾ ਦੇਣਾ ਹੈ, ਰੈਵਰੈਂਡ ਦਾ। ਹਾਲੇਲੂਇਆ। ਰੈਵਰੈਂਡ ਦਾ ਮਤਲਬ ਹੁੰਦਾ ਚੀਫ ਪਾਸਟਰ ਹੈ, ਚੀਫ ਪਾਸਟਰ ਹੈ ਜਾਂ ਸੀਨੀਅਰ ਪਾਸਟਰ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਆ, ਅਹ ਜਾਂ ਮੰਨ ਲਓ ਤੁਸੀਂ ਡੀਜੀਪੀ ਨੂੰ, ਮ- ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਸੰਬੋਧਨ ਕਰਨਾ ਤੇ ਆਨਰੇਬਲ ਬੋਲਦੇ ਸ਼ਬਦ ਜਾਂ ਰਿਸਪੈਕਟਡ ਬੋਲਦੇ ਜੀ? ਹਾਂਜੀ, ਰਿਸਪੈਕਟਡ ਜਾਂ ਆਨਰੇਬਲ ਵੀ ਬੋਲ ਦਿੰਦੇ। ਆਦਰਨੀय ਦਾ ਮਤਲਬ ਤਾਂ ਆਦਰਯੋਗ, ਆਨਰੇਬਲ ਜਾਂ ਰਿਸਪੈਕਟਡ। ਤੇ ਮਸੀਹ ਵਿੱਚ ਪੂਰੀ ਦੁਨੀਆ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਇੰਗਲੈਂਡ ਨੇ ਰਾਜ ਕੀਤਾ, ਉਹ ਚਰਚਾਂ ਤੇ ਉਹ ਚਰਚ ਆਫ ਇੰਗਲੈਂਡ ਜਿਸ ਤਰ੍ਹਾਂ ਆ, ਉਹ ਜਿਹੜੇ ਪਾਸਟਰ ਸੀ, ਪਾਦਰੀ ਸਾਹਿਬ ਆ, ਔਰ ਰੈਵਰੈਂਡ ਦਾ ਮਤਲਬ ਤੁਸੀਂ ਡਿਕਸ਼ਨਰੀ ਪੜ੍ਹਿਓ, ਰੈਵਰੈਂਟ ਜਾਂ ਰੈਵਰੈਂਡ ਇੱਕੋ ਹੀ ਗੱਲ ਆ। ਇਹਦਾ ਮਤਲਬ ਹੁੰਦਾ ਆਦਰਯੋਗ। ਇਹ ਰੁਤਬਾ ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਦਿੱਤਾ ਆ। ਪੂਰੀ ਦੁਨੀਆ ਤੇ ਸੌ ਸਾਲ ਅੰਗਰੇਜ਼ਾਂ ਨੇ ਰਾਜ ਕੀਤਾ। ਸੋ ਰੈਵਰੈਂਡ ਦਾ ਮਤਲਬ ਹੁੰਦਾ ਆਦਰਯੋਗ। ਬਹੁਤ ਜਿਹੜੇ ਆਈਪੀਐਸ, ਆਈਏਐਸ ਅਫਸਰ ਆ, ਪੜ੍ਹੇ ਲਿਖੇ ਆਈਆਰਐਸ ਅਫਸਰ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਰੈਵਰੈਂਡ ਕੌਣ ਆ। ਪਾਸਟਰ ਤੇ ਪਾਸਟਰ ਵੀ ਬਹੁਤ ਉੱਚਾ ਰੁਤਬਾ ਆ, ਪਰ ਰੈਵਰੈਂਡ ਦਾ ਜਿਹੜਾ ਅਹੁਦਾ ਆ, ਐਜ਼ ਏ ਬਿਸ਼ਪ ਮੈਂ ਦੇ ਸਕਦਾ ਆ। ਮੇਰੇ ਕੋਲ ਕਈ ਲੋਕ ਕਹਿੰਦੇ, ਬਿਸ਼ਪ ਸਾਹਿਬ, ਸਾਨੂੰ ਰੈਵਰੈਂਡ ਦਾ ਅਹੁਦਾ ਦੇ ਦਿਓ, ਅਸੀਂ ਅਮਰੀਕਾ 'ਚ ਸੈੱਟ ਹੋ ਸਕਦੇ ਆ, ਕੈਨੇਡਾ 'ਚ, ਇੰਗਲੈਂਡ 'ਚ। ਤੋਂ ਕ੍ਰਿਸਚੀਅਨ ਕੰਟਰੀਆਂ ਦੇ ਵਿੱਚ ਰੈਵਰੈਂਡ ਦਾ ਇੱਕ ਬੜਾ ਰੁਤਬਾ ਆ। ਸੋ ਇਸ ਕਰਕੇ ਅੱਜ ਅਸੀਂ ਇਹਨੂੰ ਰੈਵਰੈਂਡ ਦਾ ਇੱਕ ਸਰਟੀਫਿਕੇਟ ਦੇਵਾਂਗੇ। ਔਰ ਜੋ ਮੈਂ ਤੁਹਾਨੂੰ ਦੱਸਿਆ ਆ, ਕ੍ਰਿਸਚਨ ਪੀਸ ਕੌਂਸਲ ਇੰਡੀਆ ਜੋ ਸਰਕਾਰ ਤੋਂ ਮਾਨਤਾ ਪ੍ਰਾਪਤ ਆ। ਮੇਰੀ ਗੱਡੀ ਦੇ ਅੱਗੇ ਵੀ ਬੋਰਡ ਲੱਗਾ, ਝੰਡਾ ਲੱਗਾ। ਪੂਰੇ ਇੰਡੀਆ 'ਚ, ਪੂਰੇ ਪੰਜਾਬ 'ਚ ਮੇਰੀ ਗੱਡੀ ਨੂੰ ਕੋਈ ਰੋਕਦਾ ਨਹੀਂ, ਕਿਉਂਕਿ ਮੈਂ ਸਰਕਾਰ ਤੋਂ ਮਾਨਤਾ ਪ੍ਰਾਪਤ ਇੱਕ ਸੰਸਥਾ ਦਾ ਚੇਅਰਮੈਨ ਆ ਔਰ ਝੰਡਾ ਆਮ ਬੰਦਾ ਨਹੀਂ ਲਾ ਸਕਦਾ। ਮੇਰੀ ਗੱਡੀ ਤੁਸੀਂ ਵੇਖਿਓ, ਹੁਣ ਵੀ ਅਸੀਂ ਕਿੰਨੇ ਪ- ਟੋਲ ਪਲਾਜ਼ੇ ਲੰਘ ਕੇ ਆਏ ਆ ਔਰ ਕੋਈ ਨਹੀਂ ਪੁੱਛਦਾ, ਕਿਉਂਕਿ ਅਹ, ਖੁਦਾ ਦੇ ਪਰਮੇਸ਼ਰ ਦੇ ਵੱਲੋਂ ਇੱਕ ਰੁਤਬਾ ਖੁਦਾ ਚਾਹੁੰਦਾ ਉਹਦੇ ਲੋਕਾਂ ਨੂੰ ਮਿਲਣਾ ਚਾਹੀਦਾ ਆ, ਕਿਉਂਕਿ ਯਿਸੂ ਮਸੀਹ ਨੇ ਕਿਹਾ, ਤੁਹਾਨੂੰ ਇਸ ਦੁਨੀਆ 'ਚ ਵੀ ਸੌ ਗੁਣਾ।